ਵੀਰੇ, ਹੈਗਾ ਕੋਈ ਘਰੇ? ਪਲੀਜ਼ ਸਾਡੀ ਮਦਦ ਕਰ ਦਿਓ ਵੀਰੇ।
ਉਹ ਕੀ ਹੋ ਗਿਆ? ਸਾਡੇ ਗੇਟ ਮੂਹਰੇ ਆ ਕੇ ਕਦੋਂ ਰੋਈ ਜਾਂਦੇ ਆ?
ਵੀਰੇ, ਮੇਰੀ ਮੰਮੀ ਬਿਮਾਰ ਆ, ਪਲੀਜ਼ ਵੀਰੇ ਸਾਡੀ ਮਦਦ ਕਰ ਦਿਓ, ਮੇਰੀ ਮੰਮੀ ਨੂੰ ਬਚਾ ਲਓ।
ਉਹ ਪਰੇ ਹੋ ਜਾਓ ਯਾਰ, ਮੈਨੂੰ ਸੜੇ ਜਿਹੇ ਹੱਥ ਲਾਈ ਜਾਂਦੇ ਆ। ਕੀ ਹੋਇਆ ਤੁਹਾਡੀ ਮੰਮੀ ਨੂੰ?
ਵੀਰੇ, ਅੱਜ ਤੋਂ ਦਸ ਦਿਨ ਪਹਿਲਾਂ ਨਾ ਮੇਰੀ ਮੰਮੀ ਦੇ ਸਿਰ 'ਚ ਸੱਟ ਵੱਜ ਗਈ ਸੀ ਤੇ ਡਾਕਟਰ ਨੇ ਕਿਹਾ ਵਾ ਆਪਰੇਸ਼ਨ ਹੋਊਗਾ। ਜੇ ਅਸੀਂ ਆਪਰੇਸ਼ਨ ਨਾ ਕਰਵਾਇਆ ਨਾ ਤੇ ਮੇਰੀ ਮੰਮੀ ਦੀ ਜਾਨ ਵੀ ਜਾ ਸਕਦੀ ਆ।
ਤੇ ਫਿਰ ਕਰਾ ਲਓ ਆਪਰੇਸ਼ਨ, ਮੈਨੂੰ ਕੀ ਦੱਸਣ ਆਏ ਆ?
ਵੀਰੇ, ਡਾਕਟਰਾਂ ਨੇ ਪੰਜਾਹ ਹਜ਼ਾਰ ਰੁਪਈਆ ਮੰਗਿਆ, ਉਹ ਕਹਿੰਦੇ ਪਹਿਲਾਂ ਪੰਜਾਹ ਹਜ਼ਾਰ ਰੁਪਈਆ ਜਮ੍ਹਾਂ ਕਰਾਓ, ਫੇਰ ਇਲਾਜ ਸ਼ੁਰੂ ਕਰਾਂਗੇ।
ਵੀਰੇ, ਪਲੀਜ਼ ਸਾਡੀ ਹੈਲਪ ਕਰ ਦਿਓ ਵੀਰੇ, ਪਲੀਜ਼, ਤੁਹਾਡੀ ਬਹੁਤ ਮਿਹਰਬਾਨੀ ਹੋਊਗੀ।
ਬਾਈ, ਮੈਂ ਤੁਹਾਡੇ ਪੈਰੀ ਹੱਥ ਲਾ ਦਿੰਦਾ, ਸਾਡੀ ਮਾਂ ਨੂੰ ਬਚਾ ਲਓ ਪਲੀਜ਼।
ਉਹ ਕੀ ਡਰਾਮੇ ਜੇ ਕਰੀ ਜਾਂਦੇ ਆ ਤੁਸੀਂ ਯਾਰ? ਨਾ ਤੁਹਾਡੇ ਕੋਲ ਪੈਸੇ ਇਕੱਠੇ ਕਰਨ ਦਾ ਹੋਰ ਕੋਈ ਤਰੀਕਾ ਹੈ ਨਹੀਂ? ਵਿੱਚ ਮਾਂ ਪਿਓ ਨੂੰ ਘੜੀਸਣਾ ਜ਼ਰੂਰੀ ਆ? ਮੈਨੂੰ ਤੁਹਾਡਾ ਸਾਰਾ ਪਤਾ, ਤੁਸੀਂ ਬਸ ਮਾਂ ਪਿਓ ਦਾ ਨਾਂ ਲੈ ਕੇ ਪੈਸੇ ਇਕੱਠੇ ਕਰਨੇ ਆ ਜੀ, ਸਾਡੇ ਮਾਂ ਪਿਓ ਬਿਮਾਰ ਆ, ਸਾਡੀ ਮਦਦ ਕਰ ਦਿਓ, ਬਸ ਹੋਰ ਕੋਈ ਬਹਾਨਾ ਨਹੀਂ ਤੁਹਾਡੇ ਕੋਲੇ?
ਨਹੀਂ ਵੀਰੇ, ਅਸੀਂ ਝੂਠ ਨਹੀਂ ਬੋਲਦੇ, ਤੁਸੀਂ ਬੇਸ਼ੱਕ ਸਾਡੇ ਘਰੇ ਆ ਜਾਓ।
ਮੈਂ ਤੁਹਾਡੇ ਘਰੇ ਕੀ ਲੈਣ ਜਾਣਾ? ਤੁਸੀਂ ਤਾਂ ਬਸ ਡਰਾਮਾ ਕਰਨਾ ਪੈਸੇ ਇਕੱਠੇ ਕਰਨ ਦਾ।
ਨਹੀਂ ਵੀਰੇ, ਅਸੀਂ ਝੂਠ ਨਹੀਂ ਬੋਲਦੇ, ਸਾਡੇ ਤੇ ਯਕੀਨ ਕਰੋ।
ਸਾਡਾ ਪਿੰਡ ਇੱਥੋਂ ਥੋੜੀ ਦੂਰ ਹੀ ਆ, ਭਾਵੇਂ ਦੀ ਤੁਸੀਂ ਸਾਡੇ ਨਾਲ ਚੱਲ ਵੜੋ।
ਇੰਨਾ ਵਿਹਲਾ ਨਹੀਂ ਹੈਗਾ ਮੈਂ, ਤੁਸੀਂ ਤਾਂ ਮੰਗ ਤੇ ਬਣੇ ਆ ਪੈਸੇ ਇਕੱਠੇ ਕਰਨ ਵਾਸਤੇ। ਮੈਨੂੰ ਸੌ ਕੰਮ ਹੁੰਦੇ ਆ, ਨਾਲੇ ਰੱਬ ਨੇ ਇੰਨਾ ਵਧੀਆ ਸਰੀਰ ਦਿੱਤਾ ਤੁਹਾਨੂੰ, ਕੰਮ ਨਹੀਂ ਕਰ ਸਕਦੇ?
ਮੈਂ ਤੁਹਾਡੇ ਘਰ ਦਾ ਸਾਰਾ ਕੰਮ, ਝਾੜੂ ਪੋਚਾ ਸਾਰਾ ਕੁਝ ਕਰ ਦਿਆ ਕਰੂੰਗੀ, ਪਰ ਪਲੀਜ਼ ਤੁਸੀਂ ਮੇਰੀ ਮੰਮੀ ਨੂੰ ਬਚਾ ਲਓ।
ਆਹ ਹੱਥ ਜੋੜੇ, ਮੈਂ ਤੁਹਾਨੂੰ ਕਿਸੇ ਨੂੰ ਕੰਮ ਤੇ ਨਹੀਂ ਰੱਖਣਾ। ਤੁਹਾਡਾ ਕੀ ਪਤਾ ਸਾਡੇ ਘਰ 'ਚ ਚੋਰੀ ਕਰ ਲਓ। ਚਲੋ ਨਿਕਲੋ ਇੱਥੋਂ, ਚਲੋ ਓ ਚਲੋ ਚਲੋ, ਐਵੇਂ ਰੋਈ ਜਾਂਦੇ ਇੱਥੇ ਆ ਕੇ।
ਮਦਦ ਕਰ ਦਿਓ।
ਪੁੱਤ, ਕੌਣ ਆਇਆ ਸੀ ਬਾਹਰ?
ਉਹ ਕੁਝ ਨਹੀਂ, ਉਹ ਮੰਗਤਿਆਂ ਦੇ ਜਵਾਕ ਸੀ, ਕਹਿੰਦੇ ਸਾਡੀ ਮੰਮੀ ਬਿਮਾਰ ਆ, ਸਾਨੂੰ ਪੰਜਾਹ ਹਜ਼ਾਰ ਰੁਪਏ ਦੀ ਮਦਦ ਕਰ ਦਿਓ। ਮੈਂ ਕਿਹਾ ਭਾਜੋ, ਸਾਡੇ ਕੋਲੇ ਨਹੀਂ ਹੈਗੇ, ਐਵੇਂ ਮੰਗਣ ਤੁਰ ਪੈਂਦੇ ਆ।
ਚੱਲ ਪੁੱਤ, ਵਧੀਆ ਕੀਤਾ।
ਹੋਰ ਕੀ ਆ, ਇਹਨਾਂ ਮੰਗਤਿਆਂ ਕੋਲੇ ਕੋਈ ਹੋਰ ਕੰਮ ਹੀ ਹੈ ਨਹੀਂ, ਬਸ ਆਪਦੇ ਮਾਂ ਪਿਓ ਦੇ ਨਾਂ ਤੇ ਪੈਸੇ ਇਕੱਠੇ ਕਰਨ ਲੱਗ ਜਾਂਦੇ ਆ।
ਅੰਕਲ ਜੀ, ਅੰਕਲ ਜੀ, ਪਲੀਜ਼ ਸਾਡੀ ਮਦਦ ਕਰ ਦਿਓ, ਨਹੀਂ ਸਾਡੀ ਮਾਂ ਨੇ ਸਾਨੂੰ ਹਮੇਸ਼ਾ ਲਈ ਛੱਡ ਕੇ ਤੁਰ ਜਾਣਾ।
ਪੈਸੇ ਇਕੱਠੇ ਕਰਨ ਦਾ ਹੋਰ ਕੋਈ ਬਹਾਨਾ ਨਹੀਂ ਮਿਲਿਆ ਤੁਹਾਨੂੰ?
ਸਾਡੀ ਮਾਂ ਬਿਮਾਰ ਆ, ਸਾਡੇ ਘਰ 'ਚ ਕੋਈ ਵੀ ਕਮਾਉਣ ਵਾਲਾ ਹੈ ਨਹੀਂ।
ਮੈਂ ਤੁਹਾਨੂੰ ਚੰਗੀ ਤਰ੍ਹਾਂ ਜਾਣਦਾ, ਬਸ ਤੁਹਾਡਾ ਮੰਗਣ ਦਾ ਢੰਗ ਬਣਾਇਆ। ਚਲੋ ਨਿਕਲੋ ਤੁਸੀਂ, ਚਲੋ, ਮੈਂ ਪਹਿਲਾਂ ਹੀ ਥੱਕਿਆ ਪਿਆ, ਚਲੋ ਚਲੋ ਬਾਹਰ ਚਲੋ।
ਆ ਗਿਆ, ਆ ਗਿਆ ਬਾਈ, ਦੋ ਮਿੰਟ 'ਚ ਪਹੁੰਚ ਜਾਣਾ ਮੈਂ, ਦੋ ਮਿੰਟ 'ਚ ਆ ਗਿਆ ਬਸ। ਓਏ ਆਹ ਘਰ 'ਚ ਕੀ ਹੋ ਗਿਆ?
ਹਾਏ ਮੰਮੀ, ਇਹ ਤੂੰ ਸਾਨੂੰ ਛੱਡ ਕੇ ਕਿਉਂ ਚਲੀ ਗਈ? ਹਾਏ ਨੀ ਮਾਂ। ਵੀਰੇ, ਮੇਰੀ ਮੰਮੀ ਬਿਮਾਰ ਆ, ਪਲੀਜ਼ ਵੀਰੇ ਸਾਡੀ ਮਦਦ ਕਰ ਦਿਓ, ਮੇਰੀ ਮੰਮੀ ਨੂੰ ਬਚਾ ਲਓ।
ਮੈਨੂੰ ਤੁਹਾਡਾ ਸਾਰਾ ਪਤਾ, ਤੁਸੀਂ ਬਸ ਮਾਂ ਪਿਓ ਦਾ ਨਾਂ ਲੈ ਕੇ ਪੈਸੇ ਇਕੱਠੇ ਕਰਨੇ ਆ ਜੀ, ਸਾਡੇ ਮਾਂ ਪਿਓ ਬਿਮਾਰ ਆ, ਸਾਡੀ ਮਦਦ ਕਰ ਦਿਓ।
ਜਦ ਬੱਚਿਆਂ ਦੇ ਹੱਥਾਂ ਚੋਂ ਰੋਟੀ ਕਾਂ ਖੋਵਣ, ਮਮਤਾ ਵਾਲੇ ਬੂਹੇ ਮਾਸੀਆਂ ਚਾਚੀਆਂ ਜਦ ਢੋਵਣ, ਜਦੋਂ ਪਿਆਰ ਦੀ ਥਾਂ ਮਤਰੇਈਆਂ ਗਾਲਾਂ ਵਾਉਂਦੀਆਂ ਨੇ, ਉਦੋਂ ਰੱਬ ਤੋਂ ਪਹਿਲਾਂ ਮਾਵਾਂ ਚੇਤੇ ਆਉਂਦੀਆਂ ਨੇ। ਫਿਰ ਰੱਬ ਤੋਂ ਪਹਿਲਾਂ ਮਾਵਾਂ ਚੇਤੇ ਆਉਂਦੀਆਂ ਨੇ।
ਹਾਏ।
ਹਾਂਜੀ, ਵੀਡੀਓ ਤੁਸੀਂ ਦੇਖ ਹੀ ਲਈ ਆ, ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ। ਵੀਡੀਓ ਦੇ ਵਿੱਚ ਮੈਸੇਜ ਇਹੀ ਸੀ ਵੀ ਅੱਜ ਕੱਲ੍ਹ ਮੰਗ ਤੇ ਤਾਂ ਬਈ ਬਹੁਤ ਜ਼ਿਆਦਾ ਤੁਰੇ ਫਿਰਦੇ ਹਨਾ, ਪਰ ਕੀ ਗੱਲ ਆ, ਜਿਹੜੇ ਵਿਚਾਰੇ ਸਹੀ ਲੋੜਵੰਦ ਹੁੰਦੇ ਹਨਾ, ਜਿਨ੍ਹਾਂ ਨੂੰ ਸੱਚੀ ਮੁੱਚੀ ਲੋੜ ਹੁੰਦੀ ਆਪਣੇ ਘਰ ਦੇ ਵਿੱਚ, ਉਹ ਵਿਚਾਰੇ ਰਹਿ ਜਾਂਦੇ ਆ, ਤੇ ਜਿਹੜੇ ਝੂਠੇ ਬਸ ਮ- ਜਿਨ੍ਹਾਂ ਦਾ ਜਿਹੜੇ ਡਰਾਮਾ ਹੀ ਕਰਦੇ ਆ ਮੰਗਣ ਵਾਲਾ ਹਨਾ, ਬਸ ਉਹ ਪੈਸੇ ਇਕੱਠੇ ਕਰਕੇ ਲੈ ਜਾਂਦੇ ਆ। ਪਰ ਜਿਨ੍ਹਾਂ ਵਿੱਚ ਸੱਚੀ ਮੁੱਚੀ ਲੋੜ ਹੁੰਦੀ ਆ, ਉਹਨਾਂ ਨੂੰ ਆਪਾਂ ਘਰੇ ਕੱਢ ਦਿੰਦੇ ਆ, ਉਹ ਵੀ ਉਹਨਾਂ ਲੋਕਾਂ ਕਰਕੇ, ਕਿਉਂਕਿ ਉਹ ਲੋਕਾਂ ਨੇ ਛਵੀ ਪਹਿਲਾਂ ਹੀ ਖਰਾਬ ਕਰਤੀ ਹੁੰਦੀ ਆ ਉਹਨਾਂ ਦੀ ਹਨਾ, ਜਿਨ੍ਹਾਂ ਨੂੰ ਲੋੜ ਹੁੰਦੀ ਆ ਹਨਾ। ਸੋ ਇਸ ਕਰਕੇ ਬਈ ਜਿਹੜੇ ਵਿਚਾਰੇ ਲੋੜਵੰਦ ਹੁੰਦੇ ਆ, ਉਹਨਾਂ ਦਾ ਨੁਕਸਾਨ ਹੋ ਜਾਂਦਾ, ਤੇ ਜਿਹੜੇ ਜਿਨ੍ਹਾਂ ਨੂੰ ਲੋੜ ਨਹੀਂ ਹੁੰਦੀ, ਬਸ ਘਰੇ ਐਸ਼ਾਂ ਕਰਨ ਆਉਂਦੇ ਆ ਲੋਕਾਂ ਤੋਂ ਪੈਸੇ ਮੰਗ ਕੇ, ਉਹ ਪੈਸੇ ਲੈ ਜਾਂਦੇ ਲੋਕਾਂ ਤੋਂ ਹਨਾ। ਸੋ ਇਹ ਚੀਜ਼ਾਂ ਦਾ ਬਈ ਧਿਆਨ ਰੱਖਿਆ ਕਰੋ ਤੇ ਜਰੂਰ ਵੈਰੀਫਾਈ ਕਰਕੇ ਕਿਸੇ ਨਾ ਕਿਸੇ ਦੀ ਮਦਦ ਕਰ ਦਿਆ ਕਰੋ, ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੁਹਾਡੇ ਸ਼ੇਅਰ ਜਦੋਂ ਤੁਸੀਂ ਕਰਦੇ ਸਾਨੂੰ ਬਹੁਤ ਹੌਸਲਾ ਮਿਲਦਾ, ਕਮੈਂਟ ਕਰਦੇ ਸਾਨੂੰ ਬਹੁਤ ਹੌਸਲਾ ਮਿਲਦਾ। ਬਸ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਜੋ ਭੈਣ ਭਰਾਵਾਂ ਤੱਕ ਪਹੁੰਚਦੀ ਰਹੇ। ਸਾਡੀਆਂ ਹੋਰ ਵੀਡੀਓ ਵੇਖਣ ਲਈ ਪੇਜ ਲਾਈਕ ਕਰ ਲਿਓ ਤੇ ਬਸ ਕਮੈਂਟ ਜ਼ਰੂਰ ਕਰਿਓ। ਸਾਡਾ ਕਮੈਂਟ ਜਦੋਂ ਤੁਸੀਂ ਕਰਦੇ ਸਾਡਾ ਬਹੁਤ ਹੌਸਲਾ ਵੱਧਦਾ। ਬਸ ਵੀਡੀਓ ਸ਼ੇਅਰ ਕਰਨ ਲਈ ਕਿੱਲੀ ਦੱਬ ਦਿਓ, ਸ਼ੇਅਰ ਕਰ ਦਿਓ ਵੱਧ ਤੋਂ ਵੱਧ। Thank you so much.